ਨੇ ਆ- ਮ- ਮਿੰਟੋ ਮਿੰਟੀ ਬਿਲਡਿੰਗਾਂ ਦੇ ਵਿੱਚ ਘੁੰਮੇ ਵੀ ਕੀ ਗੱਲ ਹੋ ਗਈ ਆ।
ਜੀ।
ਉਹਨਾਂ ਨੂੰ ਪਤਾ ਲੱਗਾ ਵੀ ਧੂੰਆਂ ਹੋ ਗਿਆ। ਫਿਰ ਉਹਨਾਂ ਨੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਨੇ ਆਬਕਾਰੀ ਵਿਭਾਗ ਵਾਲਿਆਂ ਨੂੰ ਦੱਸਿਆ ਸੀ ਵੀ ਆਹ ਚੀਜ਼ ਆ। ਫਿਰ ਪੂਰੀ ਜਿੰਨੇ ਬਿਲਡਿੰਗ ਦੇ ਵਿੱਚ ਸਟਾਫ ਆ ਉਹਨਾਂ ਨੂੰ ਮੰਨ ਲਓ ਬਿਲਡਿੰਗ ਜਿਹੜੀ ਆ ਮਿੰਟੋ ਮਿੰਟੀ ਖਾਲੀ ਕਰਾਈ ਗਈ। ਲਾਗੇ ਗੱਡੀਆਂ ਵਗੈਰਾ ਖੜੀਆਂ ਸੀਗੀਆਂ, ਇਹ ਗੱਡੀਆਂ ਬਾਹਰ ਬੇਸਮੈਂਟ ਤੋਂ ਕਢਾਈਆਂ ਗਈਆਂ ਜੀ। ਕੋਈ ਜਾਨੀ ਮੰਨ ਲਓ ਉੱਦਾਂ ਤਾਂ ਨੁਕਸਾਨ ਹੈਗਾ ਵਾ ਬਿਲਡਿੰਗ ਦੇ ਰਿਕਾਰਡ ਦਾ, ਬਹੁਤ ਜ਼ਿਆਦਾ ਅੱਗ ਲੱਗੀ ਇੱਕਦਮ, ਪਰ ਪ੍ਰਮਾਤਮਾ ਦਾ ਸ਼ੁਕਰ ਆ ਵੀ ਕੋਈ ਇਹੋ ਜਿਹੀ ਜਾਨ ਮਾਲ ਦੀ ਨਹੀਂ ਹੋਈ। ਉੱਤੇ ਜਿਹੜੇ ਮੁਲਾਜ਼ਮ ਸੀ ਉਹਨਾਂ ਦਾ ਅਸਲਾ ਵੀ ਸੀਗਾ, ਅਸਲੇ ਨੂੰ ਤੁਰੰਤ ਬਾਹਰ ਕੱਢਿਆ ਗਿਆ ਵਾ, ਲਿਆਂਦਾ ਗਿਆ ਵਾ ਵੀ ਬਾਕੀ ਸੁਰੱਖਿਅਤ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ ਵਾ, ਜੋ ਕਿ ਬਹੁਤ ਤੁਰੰਤ ਹੀ ਚੰਦ ਹੀ ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਆ ਹੁਣ ਤੇ ਉਹ ਅੱਗ ਤੇ ਕਾਬੂ ਪਾਇਆ ਜਾ ਰਿਹਾ, ਪਰ ਅੱਗ ਜ਼ਿਆਦਾ ਹੋਣ ਕਰਕੇ ਇਹ ਕੁਝ ਟਾਈਮ ਲੱਗੂਗਾ ਜੀ ਹੁਣ
ਕਿਹੜਾ ਅੱਗ ਲੱਗੀ ਹੈ, ਅੱਗ ਦਾ ਕਾਰਨ ਪਤਾ ਲੱਗਿਆ ਹੈਗਾ ਕੋਈ
ਜਦੋਂ ਅੱਗ ਲੱਗੀ ਉੱਪਰ
ਅੱਗ ਦਾ ਹਜੇ ਕੋਈ ਨਹੀਂ ਮੰਨ ਲਓ ਪਤਾ ਲੱਗਾ, ਸਿਰਫ ਧੂੰਆਂ ਨਿਕਲਿਆ, ਹੋ ਸਕਦਾ ਵੀ ਸ਼ਾਰਟ ਸਰਕਟ ਹੋਇਆ ਹੋਵੇ।
ਇਹ ਕਿੱਦਾਂ ਅੱਗ ਪੰਜਵੀਂ ਫਲੋਰ ਤੇ ਲੱਗੀ ਹੋਈ ਹੈ, ਅੱਗ ਦਾ ਰਾਹ ਰਾਹ ਵੀ ਜਿਹੜਾ ਨਹੀਂ ਮਿਲਦਾ ਪਿਆ ਹੈਗਾ ਦਫ਼ਤਰ ਦੇ ਵਿੱਚ
ਰਾਹ ਇਦਾਂ ਜੀ, ਇਹਦੀ ਜਿਹੜੀ ਹੈਗਾ ਵਾ ਪੌੜੀਆਂ ਜਰੀਆ ਹੈਗਾ ਵਾ ਇੱਕ, ਤੇ ਪੌੜੀਆਂ ਤੇ ਬਾਕੀ ਜਿਹੜੀ ਬਿਲਡਿੰਗ ਆ ਇਹਦੇ ਬਿਲਡਿੰਗ ਦੇ ਚਾਰ ਚੁਫੇਰੇ ਗੈਲਰੀ ਆ, ਤੇ ਜਿੱਧਰਲੇ ਪਾਸੇ ਗੈਲਰੀ ਆ ਉਹ ਤੋਂ ਦੂਸਰੇ ਪਾਸੇ ਦੀ ਕੋਈ ਰਸਤਾ ਹੈ ਨਹੀਂਗਾ ਹੋਰ ਇਲਾਵਾ ਇਸ ਤੋਂ, ਤੇ ਉਹ ਗੈਲਰੀ ਹੋਣ ਕਰਕੇ ਵੀ ਪ੍ਰੋਪਰ ਪਹਿਲਾਂ ਅੱਗ ਦੇ ਕਾਬੂ ਫਾਇਰ ਬ੍ਰਿਗੇਡ ਦੀ ਉੱਥੇ ਤੱਕ ਪਾਈਪਾਂ ਨਹੀਂ ਪਹੁੰਚਦੀਆਂ
ਇਹ ਸਰ
ਜਾ- ਜਾਨੀ ਨੁਕਸਾਨ ਹੋਇਆ ਜਾਨੀ ਨੁਕਸਾਨ ਤੋਂ ਬਚ
ਨਹੀਂ ਕੋਈ ਨਹੀਂ ਜਾਨੀ ਨੁਕਸਾਨ ਕੋਈ ਨਹੀਂ
ਪਾਰਟਿਕੂਲਰ ਰਿਕਾਰਡ ਰੂਮ ਹੈ ਜਾਂ ਉਹਦਾ ਸਟੋਰ ਰੂਮ ਬਣਾਇਆ ਗਿਆ ਇਹਨੂੰ?
ਹਾਂਜੀ।
ਪਾਰਟਿਕੂਲਰ ਰਿਕਾਰਡ ਰੂਮ ਹੈ ਤੁਹਾਡਾ ਸਾਰਾ?
ਇਹ ਜਿਹੜੇ ਦਫ਼ਤਰ ਹੈ ਜੀ ਇਹ ਹਾਂ।
ਆਜੋ ਹੁਣ ਪਿੱਛੇ ਨੂੰ।